ਅਕਾਲ ਜੀ, GalbaatwithHarry ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਰਜੀਤ ਸਿੰਘ ਹੈਰੀ, ਉਮੀਦ ਕਰਦਾ ਤੁਸੀਂ ਠੀਕ ਹੋਵੋਗੇ। ਅੱਜ ਦੇ ਸਮੇਂ ਵਿੱਚ ਇਨਸਾਨੀ ਰਿਸ਼ਤੇ ਇੰਨੇ ਕਮਜ਼ੋਰ ਹੋ ਗਏ ਜਿਹਦਾ ਆਪਾਂ ਬਿਆਨ ਹੀ ਨਹੀਂ ਕਰ ਸਕਦੇ। ਕੋਈ ਇਨਸਾਨ ਇਸ ਨੀਵੇਂ ਪੱਧਰ ਤੱਕ ਥੱਲੇ ਗਿਰ ਜਾਏਗਾ, ਕੋਈ ਸੋਚ ਵੀ ਨਹੀਂ ਸਕਦਾ। ਅੱਜ ਆਪਾਂ ਜਿਹੜੀ ਗੱਲ ਬਾਰੇ ਗੱਲ ਕਰਾਂਗੇ ਉਹ ਹੈ ਫਰੀਦਕੋਟ ਦੀ ਗੱਲ, ਜਿੱਥੇ ਇੱਕ ਨੌਜਵਾਨ ਦਾ ਕਤਲ ਹੁੰਦਾ ਹੈ, ਗੁਰਿੰਦਰ ਸਿੰਘ ਨਾਮੀ ਨੌਜਵਾਨ ਦਾ, ਮਾਂ-ਬਾਪ ਦਾ ਇਕਲੌਤਾ ਪੁੱਤਰ, ਪੰਜ ਭੈਣਾਂ ਦਾ ਇੱਕ ਭਰਾ ਤੇ ਉਸ ਭਰਾ ਦਾ ਅੱਗੋਂ ਇਕਲੌਤਾ ਪੁੱਤਰ, ਜੋ ਕਿ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ ਇੱਕ ਇਸ਼ਕ 'ਚ ਅੰਨ੍ਹੀ ਹੋਈ ਔਰਤ ਵੱਲੋਂ। ਔਰਤ ਕੌਣ? ਉਹਦੀ ਆਪਣੀ ਘਰ ਵਾਲੀ ਵੱਲੋਂ, ਉਹਦੀ ਜੀਵਨ ਸਾਥਣ ਵੱਲੋਂ ਵੀ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ ਵੀ ਆਪਣੇ ਪ੍ਰੇਮੀ ਨਾਲ ਰਲ ਕੇ। ਅਜੋਕੇ ਸਮੇਂ ਵਿੱਚ ਵੀ ਆਪਾਂ ਗੱਲ ਕਰਾਂਗੇ ਗੁਰਿੰਦਰ ਸਿੰਘ ਦੀ। ਗੁਰਿੰਦਰ ਸਿੰਘ ਬਤੌਰ ਪ੍ਰੋਫੈਸ਼ਨ ਇੱਕ ਬੈਂਕ ਦੇ ਵਿੱਚ EMPLOYEE ਸੀ। ਐਜੂਕੇਸ਼ਨ ਵਾਈਜ਼ ਉਹ ਡਬਲ MA ਸੀ। ਐਜੂਕੇਸ਼ਨ ਪੂਰੀ ਕਰਨ ਤੋਂ ਬਾਅਦ ਉਹ ਘਰੇ ਹੁੰਦਾ ਹੈ ਤੇ ਆਪਣੇ ਪਿਤਾ ਜੀ ਦੇ ਨਾਲ ਹੱਥ ਵਟਾਉਂਦਾ ਹੈ। ਚੰਗੀ ਜ਼ਮੀਨ ਜਾਇਦਾਦ ਖੁੱਲ੍ਹੀ ਦਾ ਮਾਲਕ ਸੀ ਗੁਰਿੰਦਰ ਸਿੰਘ। ਮਾਤਾ ਪਿਤਾ ਬਾਹਰ ਕੈਨੇਡਾ ਗਏ ਹੋਏ ਸੀ ਆਪਣੀ ਕੁੜੀ ਕੋਲ ਰਹਿਣ ਵਾਸਤੇ ਤੇ ਗੁਰਿੰਦਰ ਸਿੰਘ ਦੀ ਧਰਮ ਪਤਨੀ ਉਹਨੂੰ ਕਹਿੰਦੀ ਹੈ ਵੀ ਘਰੇ ਬੈਠ ਕੇ ਤੁਸੀਂ ਕੀ ਕਰੋਗੇ, ਵੀ ਤੁਸੀਂ ਬੈਂਕ ਕਿਉਂ ਨਹੀਂ ਜੁਆਇਨ ਕਰ ਲੈਂਦੇ? ਤੇ ਉਹ ਬੈਂਕ ਦੇ ਵਿੱਚ ਅਰਜੀ ਲਾਉਂਦਾ ਹੈ ਤੇ ਬੈਂਕ ਉਹਦੀ ਕੁਆਲੀਫਿਕੇਸ਼ਨ ਡਬਲ MA ਦੇਖ ਕੇ ਉਹਨੂੰ ਨੌਕਰੀ ਵੀ ਦੇ ਦਿੰਦਾ, ਜਿੱਥੋਂ ਉਹਦੀ ਜ਼ਿੰਦਗੀ ਦੀ ਉਲਟੀ ਗਿਣਤੀ ਸ਼ੁਰੂ ਹੋ ਜਾਂਦੀ ਹੈ। ਉਹਨੇ ਨਹੀਂ ਸੋਚਿਆ ਹੋਣਾ ਵੀ ਜਦ ਮੈਂ ਬੈਂਕ ਦੀ ਨੌਕਰੀ ਕਰਨ ਜਾਂਦਾ ਵੀ ਪਿੱਛੋਂ ਮੇਰੇ ਘਰ ਦੇ ਵਿੱਚ ਮੇਰੀ ਜਨਾਨੀ, ਮੇਰੀ ਹਮਸਫਰ ਵੀ ਮੇਰੇ ਹੀ ਵਿਸ਼ਵਾਸ ਦਾ ਘਾਤ ਕਰ ਰਹੀ ਹੈ। ਸਭ ਤੋਂ ਵੱਡੀ ਗੱਲ ਹੈ ਵੀ ਇਹ ਗੱਲ ਸਟਾਰਟ ਕਿੱਥੋਂ ਹੁੰਦੀ ਹੈ। 2023 ਦੇ ਵਿੱਚ ਰੁਪਿੰਦਰ ਕੌਰ, ਜਿਹਦੀ ਫੋਟੋ ਪਿੱਛੇ ਚੱਲ ਰਹੀ ਹੈ, ਰੁਪਿੰਦਰ ਕੌਰ ਵੀ ਬਾਹਰ ਜਾਂਦੀ ਹੈ ਕੈਨੇਡਾ, ਸੌਰੀ ਅਮਰੀਕਾ। ਉੱਥੇ ਹੀ ਜਾਂਦਾ ਹੈ ਹਰਕਮਲ ਸਿੰਘ ਅਮਰੀਕਾ ਤੇ ਹਰਕਮਲ ਸਿੰਘ ਅਮਰੀਕਾ ਤੋਂ ਡਿਪੋਰਟ ਹੋ ਕੇ ਆ ਜਾਂਦਾ ਹੈ ਤੇ 23 ਦੇ ਵਿੱਚ ਵਿਆਹ ਕਰਾ ਕੇ ਰੁਪਿੰਦਰ ਕੌਰ ਵਾਪਸ ਚਲੀ ਜਾਂਦੀ ਹੈ ਤੇ ਕੁਝ ਚਿਰ ਬਾਹਰ ਰਹਿਣ ਤੋਂ ਬਾਅਦ ਵੀ ਵਾਪਸ ਇੰਡੀਆ ਆ ਜਾਂਦੀ ਹੈ ਗੁਰਿੰਦਰ ਸਿੰਘ ਕੋਲ ਤੇ ਉਰੇ ਆ ਕੇ ਉਹ ਬੁਟੀਕ ਖੋਲ੍ਹ ਲੈਂਦੀ ਹੈ। ਸਹੁਰਿਆਂ ਦੀ ਲਾਡਲੀ, ਸਹੁਰੇ ਚਲਾਉਣ ਨੂੰ ਸਕਾਰਪੀਓ ਗੱਡੀ ਦਿੰਦੇ ਹੈ, ਕਿਸੇ ਤਰ੍ਹਾਂ ਦੀ ਟੋਕਾ ਟਾਕੀ ਨਹੀਂ ਕਰਦੇ, ਵੀ ਆਪਣੀ ਜ਼ਿੰਦਗੀ ਆਜ਼ਾਦ ਤਰੀਕੇ ਨਾਲ ਜੀਂਦੀ ਹੁੰਦੀ ਹੈ ਰੁਪਿੰਦਰ ਕੌਰ।
ਉਹ ਇੰਨੀ ਆਜ਼ਾਦ ਹੋ ਜਾਂਦੀ ਹੈ ਵੀ ਲੋਕਾਂ ਦਾ ਤਾਂ ਕਹਿਣਾ ਹੈ ਵੀ ਜਿਹੜਾ ਉਹਦਾ ਇਹ ਰਿਲੇਸ਼ਨ ਸੀਗਾ ਵੀ ਪਿੱਛੋਂ ਅਮਰੀਕਾ ਤੋਂ ਹੀ ਸੀ ਹਰਕਮਲ ਦੇ ਨਾਲ। ਪਰ ਆਪਾਂ ਅੱਜ ਦੀ ਗੱਲ ਕਰੀਏ ਵੀ ਉਹ ਇਸ਼ਕ ਚ ਅੰਨ੍ਹੀ ਹੋ ਜਾਂਦੀ ਹੈ, ਉਹਦਾ ਹਰਕਮਲ ਨਾਲ ਰਿਲੇਸ਼ਨ ਬਣ ਜਾਂਦਾ ਤੇ ਹਰਕਮਲ ਨਿੱਤ ਉਹਦੇ ਘਰੇ ਆਉਣਾ ਸ਼ੁਰੂ ਕਰ ਦਿੰਦਾ ਹੈ, ਜਿਸ ਗੱਲ ਤੋਂ ਗੁਰਿੰਦਰ ਸਿੰਘ ਅਣਜਾਣ ਹੁੰਦਾ ਹੈ ਤੇ ਗੁਰਿੰਦਰ ਸਿੰਘ ਨੌਕਰੀ ਕਰਨ ਜਾਂਦਾ ਹੈ। ਤੇ ਇੰਨੇ ਖੁੱਲ੍ਹੇ ਵਿਚਾਰਾਂ ਦੀ ਔਰਤ ਰੁਪਿੰਦਰ ਕੌਰ ਕਦੋਂ ਇੱਕ ਕਾਤਲ ਬਣ ਜਾਂਦੀ ਹੈ, ਉਹਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ। ਵੈਸੇ ਤਾਂ ਗੁਰਿੰਦਰ ਸਿੰਘ ਨੂੰ ਉਹ ਤੇ ਸ਼ੱਕ ਹੋ ਜਾਂਦਾ ਹੈ। ਉਹ 28 ਤਰੀਕ ਦੀ ਦਰਮਿਆਨੀ ਰਾਤ ਨੂੰ ਆਪਣੀ ਭੈਣ ਨੂੰ ਕਾਲ ਵੀ ਕਰਦਾ ਹੈ ਵੀ ਭੈਣ, ਵੀ ਮੈਨੂੰ ਰੁਪਿੰਦਰ ਕੌਰ ਜਾਨ ਤੋਂ ਮਾਰ ਦੇਗੀ ਤੇ ਮੇਰੀ ਜਾਇਦਾਦ ਉੱਤੇ ਕਬਜ਼ਾ ਕਰ ਲਏਗੀ, ਕਿਉਂਕਿ ਗੁਰਿੰਦਰ ਸਿੰਘ ਜਾਇਦਾਦ ਦਾ ਕੱਲਾ ਕੱਲਾ ਵਾਰਿਸ ਹੈ, ਮਤਲਬ ਵਾਰਿਸ ਸੀ ਗੁਰਿੰਦਰ ਸਿੰਘ, ਕਿਉਂਕਿ ਉਹਨੂੰ ਪਤਾ ਲੱਗਦਾ ਹੈ ਵੀ ਪਿੱਛੇ ਉਹਦੇ ਕਈ ਵਾਰ ਉਹਨੂੰ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕਰ ਚੁੱਕੀ ਹੈ ਉਹਦੀ ਘਰ ਵਾਲੀ ਰੁਪਿੰਦਰ ਕੌਰ, ਕਈ ਵਾਰ ਉਹਦੇ ਪਿੱਛੇ ਬੰਦੇ ਵੀ ਲਾਏ ਜਾਂਦੇ ਆ। ਉਹਦੇ ਪਿਤਾ ਵੱਲੋਂ ਬਾਰ-ਬਾਰ ਪੁੱਛਣ ਤੇ ਵੀ ਗੁਰਿੰਦਰ ਕੀ ਗੱਲ ਤੂੰ ਉਦਾਸ ਲੱਗਦਾ ਹੈ, ਉਹ ਆਪਣੇ ਪਿਤਾ ਜੀ ਨੂੰ ਫੋਨ ਤੇ ਦੱਸਦਾ ਹੈ, ਨਹੀਂ ਮੈਨੂੰ ਤੁਹਾਡੀ ਯਾਦ ਆ ਰਹੀ ਹੈ। ਸਗੋਂ ਉਹਦੇ ਪਿਤਾ ਜੀ ਉਹਨੂੰ ਕਹਿੰਦੇ ਆ ਵੀ ਤੁਸੀਂ ਬਹਿ ਕੇ ਗੱਲਬਾਤ ਕਰਿਆ ਕਰੋ, ਤੂੰ ਬਾਹਰ ਸਾਡੇ ਨਾਲ ਗੱਲਬਾਤ ਕਰ ਰਿਹਾ ਵੀ ਤੇਰੀ ਘਰ ਵਾਲੀ ਕਮਰੇ 'ਚ ਬੈਠੀ ਹੈ। ਉਹ ਕਹਿੰਦਾ ਮੇਰੀ ਘਰ ਵਾਲੀ ਬਾਹਰ ਕਿਸੇ ਕਲਾਇੰਟ ਨਾਲ ਸੂਟਾਂ ਦੀ ਗੱਲ ਕਰ ਰਹੀ ਹੈ, ਬਾਹਰੋਂ ਕਿਤੋਂ ਫੋਨ ਆਇਆ ਹੋਇਆ ਹੈ। ਭਾਵ ਕਿ ਰੁਪਿੰਦਰ ਕੌਰ ਲੰਬੀ ਲੰਬੀ ਗੱਲਾਂ ਕਰਦੀ ਹੁੰਦੀ ਹੈ ਫੋਨ ਤੇ। ਗੁਰਿੰਦਰ ਸਿੰਘ ਦੇ ਪੁੱਛਣ ਤੇ ਉਹ ਕਹਿੰਦੀ ਹੈ ਵੀ ਮੈਨੂੰ ਜਿਹੜੇ ਮੇਰੇ ਕਲਾਇੰਟਸ ਹੈ, ਸੂਟ ਜਿਨ੍ਹਾਂ ਨੇ ਸਵਾਣੇ ਹੈ, ਉਹ ਬਾਹਰੋਂ ਅਮਰੀਕਾ ਕੈਨੇਡਾ ਤੋਂ ਮੈਨੂੰ ਕਾਲ ਕਰਦੇ ਹੈ, ਤਾਂ ਉਹ ਦੇਰ ਰਾਤ ਗੱਲ ਕਰਦੀ ਹੁੰਦੀ ਹੈ। ਸਮਝ ਗੁਰਿੰਦਰ ਸਿੰਘ ਸਭ ਕੁਝ ਜਾਂਦਾ ਹੈ, ਪਰ ਇੱਕ ਇਨਸਾਨ ਹੁੰਦਾ ਹੈ ਵੀ ਜਿਹੜਾ ਚਾਹੁੰਦਾ ਵੀ ਰਿਸ਼ਤੇ ਨੂੰ ਤੋਰੀ ਰੱਖਣਾ, ਉਸ ਆਸ ਦੇ ਵਿੱਚ ਗੁਰਿੰਦਰ ਉਹ ਰਿਸ਼ਤਾ ਤੋਰੀ ਰੱਖਦਾ ਹੈ। ਤੇ ਤਕਰੀਬਨ ਗੁਰਿੰਦਰ ਸਿੰਘ ਨੂੰ ਜਿਹੜੀ ਹੈ ਰੁਪਿੰਦਰ ਕੌਰ ਨੀਂਦ ਦੀਆਂ ਗੋਲੀਆਂ ਦੇ ਕੇ ਰੋਟੀ ਦੇ ਵਿੱਚ ਉਹਦੇ ਪਾ ਕੇ ਉਹਨੂੰ ਰੋਜ਼ ਸਵਾ ਦਿੰਦੀ ਹੈ। ਗੁਰਿੰਦਰ ਸਿੰਘ ਰੋਜ਼ ਸੋ ਜਾਂਦਾ ਹੈ। ਲੋਕਾਂ ਦਾ ਤਾਂ ਕਹਿਣਾ ਹੈ ਵੀ ਕੁੱਤੇ ਦੇ ਖਾਣੇ ਦੇ ਵਿੱਚ ਵੀ ਨੀਂਦ ਦੀਆਂ ਗੋਲੀਆਂ ਪਾਈਆਂ ਜਾਂਦੀਆਂ, ਕਿਉਂਕਿ ਕੁੱਤਾ ਰਾਤ ਨੂੰ ਭੌਂਕਦਾ ਨਹੀਂ, ਨਾ ਹੀ ਉਸ ਰਾਤ ਕੁੱਤਾ ਭੌਂਕਿਆ ਨਾ ਉੱਠਿਆ, ਵੀ ਕੁੱਤੇ ਨੂੰ ਵੀ ਨੀਂਦ ਦੀਆਂ ਗੋਲੀਆਂ ਪਾਈਆਂ ਜਾਂਦੀਆਂ। ਜਦ ਗੁਰਿੰਦਰ ਸਿੰਘ ਨੂੰ ਸ਼ੱਕ ਹੋ ਜਾਂਦਾ ਹੈ ਵੀ ਮੇਰੇ ਖਾਣੇ ਦੇ ਵਿੱਚ ਕੋਈ ਚੀਜ਼ ਮਿਲਾਈ ਜਾਂਦੀ ਹੈ, ਵੀ ਮੈਂ ਲੇਟਦੇ ਸਾਰ ਮੈਨੂੰ ਨੀਂਦ ਕਿਉਂ ਆ ਜਾਂਦੀ ਹੈ, ਉਹ ਗੁਰਿੰਦਰ ਸਿੰਘ ਉਸ ਰਾਤ ਖਾਣਾ ਨਹੀਂ ਖਾਂਦਾ ਜਾਂ ਘੱਟ ਖਾਂਦਾ ਹੈ। ਹੋਇਆ ਉਹੀ, ਘਰ ਦੇ ਵਿੱਚ ਹਰਕਮਲ ਦਾਖਲ ਹੁੰਦਾ ਹੈ। ਹਰਕਮਲ ਬੱਲੂਆਣੇ ਦਾ ਰਹਿਣ ਵਾਲਾ ਨੌਜਵਾਨ ਹੈ, ਜਿਹਦਾ ਰਿਲੇਸ਼ਨ ਹੈ ਰੁਪਿੰਦਰ ਕੌਰ ਦੇ ਨਾਲ। ਉਹਦਾ ਝਾਕਾ ਇੰਨਾ ਖੁੱਲ੍ਹਾ ਹੋਇਆ ਸੀ, ਉਹ ਬੇਝਿਜਕ ਆ ਜਾਂਦਾ ਸੀ, ਕਿਉਂਕਿ ਉਹ ਕਿਹੜਾ ਪਹਿਲੀ ਵਾਰ ਆਇਆ ਸੀ, ਉਹਦਾ ਰੂਟੀਨ ਦੇ ਵਿੱਚ ਉਹਦੇ ਘਰੇ ਆਣਾ ਜਾਣਾ ਸੀ ਰੁਪਿੰਦਰ ਦੇ ਕੋਲ। ਰਾਤ ਨੂੰ ਜਦ ਹਰਕਮਲ ਆ ਜਾਂਦਾ ਹੈ ਤੇ ਗੁਰਿੰਦਰ ਸਿੰਘ ਉੱਠ ਜਾਂਦਾ ਹੈ, ਉਹ ਇਤਰਾਜ਼ਯੋਗ ਹਾਲਤ ਦੇ ਵਿੱਚ ਆਪਣੀ ਧਰਮ ਪਤਨੀ ਨੂੰ ਜਦ ਦੇਖਦਾ ਹੈ ਹਰਕਮਲ ਦੇ ਨਾਲ, ਉਹ ਤੋਂ ਰਿਹਾ ਨਹੀਂ ਜਾਂਦਾ।
ਪੁਲਿਸ ਦੇ ਮੁਤਾਬਕ, ਉਹਦੇ ਪਰਿਵਾਰ ਦੇ ਮੁਤਾਬਕ ਉਹਨਾਂ ਦਾ ਕਹਿਣਾ ਵੀ ਉਹ ਫਿਰ ਇਹਨੂੰ ਗੁਰਿੰਦਰ ਸਿੰਘ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕਰਦੇ ਹੈ। ਉਹਨਾਂ ਤੋਂ ਛੁਡਾ ਕੇ ਗੁਰਿੰਦਰ ਸਿੰਘ ਉੱਤੇ ਵੱਲ ਨੂੰ ਭੱਜਦਾ, ਕੋਠੇ ਵੱਲ ਨੂੰ, ਤਾਂ ਕਿ ਰੌਲਾ ਪਾ ਕੇ ਲੋਕਾਂ ਨੂੰ ਇਕੱਠਾ ਕਰਿਆ ਜਾ ਸਕੇ, ਕਿਉਂਕਿ ਹਰਕਮਲ ਸਿੰਘ ਸਰੀਰਕ ਤਕੜਾ ਹੈ, ਚੰਗੇ ਜੁੱਸੇ ਦਾ ਮਾਲਕ ਹੈ ਹਰਕਮਲ ਸਿੰਘ। ਪਰ ਗੁਰਿੰਦਰ ਸਿੰਘ ਦਾ ਕਹਿੰਦੇ ਪੈਰ ਫਿਸਲ ਜਾਂਦਾ ਹੈ ਤੇ ਉਹ ਗਿਰ ਜਾਂਦਾ ਤੇ ਉਹਦੇ ਗਲੇ ਦਾ ਮਣਕਾ ਟੁੱਟ ਜਾਂਦਾ ਹੈ। ਜ਼ਖਮੀ ਹੋਏ ਗੁਰਿੰਦਰ ਸਿੰਘ ਦਾ ਗਲਾ ਘੋਟ ਕੇ ਕਤਲ ਕਰ ਦਿੱਤਾ ਜਾਂਦਾ ਹੈ ਬੀਬੀ ਰੁਪਿੰਦਰ ਕੌਰ ਵੱਲੋਂ ਤੇ ਹਰਕਮਲ ਸਿੰਘ ਵੱਲੋਂ। ਇਹ ਦੋਨੋਂ ਇਸ਼ਕ ਦੇ ਵਿੱਚ ਇੰਨੇ ਅੰਨੇ ਹੋ ਚੁੱਕੇ ਹੁੰਦੇ ਹੈ ਵੀ ਉਹਦੇ ਇੱਕ ਵਾਰ ਰੁਪਿੰਦਰ ਕੌਰ ਦੇ ਹੱਥ ਨਹੀਂ ਕੰਬੇ ਵੀ ਮੈਂ ਆਪਣੇ ਜੀਵਨ ਸਾਥੀ, ਆਪਣੇ ਪਤੀ ਜਿਹਨੇ ਮੈਨੂੰ ਇਹ ਐਸ਼ੋ ਆਰਾਮ ਦੀ ਜ਼ਿੰਦਗੀ ਦਿੱਤੀ, 15-20 ਲੱਖ ਰੁਪਏ ਦੀ ਗੱਡੀ ਦਿੱਤੀ, ਬੁਟੀਕ ਖੋਲ ਕੇ ਦਿੱਤਾ, ਵੀ ਮੇਰਾ ਇੰਨਾ ਆਦਰ ਸਤਿਕਾਰ ਕਰਦਾ, ਮੈਂ ਉਹਦਾ ਗਲਾ ਘੋਟ ਰਹੀ ਹਾਂ, ਉਹਨੂੰ ਜਾਨ ਤੋਂ ਮਾਰ ਰਹੀ ਹਾਂ। ਪਰ ਉਹ ਹਰਕਮਲ ਦੇ ਇਸ਼ਕ ਦੇ ਵਿੱਚ ਇੰਨੀ ਅੰਨੀ ਹੋ ਚੁੱਕੀ ਹੁੰਦੀ ਹੈ ਵੀ ਉਹ ਗਲਾ ਘੁੱਟ ਘੁੱਟ ਦਿੰਦੀ ਹੈ ਜਾਂ ਘੋਟਣ ਦੇ ਵਿੱਚ ਮਦਦ ਕਰ ਦਿੰਦੀ ਹੈ ਹਰਕਮਲ ਦੀ। ਦੂਜਾ ਪੱਖ ਇਹ ਕਹਿੰਦਾ ਹੈ ਵੀ ਹਰਕਮਲ ਦੀ ਮੌਤ ਮਣਕਾ ਟੁੱਟਣ ਕਰਕੇ ਹੋ ਜਾਂਦੀ ਹੈ, ਪਰ ਪੁਲਿਸ ਨੇ ਜਿਹੜਾ ਪਰਚਾ ਪਾਇਆ, ਪੁਲਿਸ ਮੁਤਾਬਕ ਮਤਲਬ ਪਹਿਲਾਂ ਮਣਕਾ ਟੁੱਟਦਾ ਤੇ ਫਿਰ ਉਹਦਾ ਗਲਾ ਘੋਟਿਆ ਜਾਂਦਾ ਹੈ। ਇੰਨੀ ਕਾਰਵਾਈ ਹੋਣ ਤੋਂ ਬਾਅਦ ਗੁਰਿੰਦਰ ਸਿੰਘ ਦੀ ਭੂਆ ਉਹਨੂੰ ਜਦ ਫੋਨ ਕੀਤਾ ਜਾਂਦਾ ਹੈ ਤੇ ਰੁਪਿੰਦਰ ਕੌਰ ਕਹਿੰਦੀ, ਭੂਆ ਜੀ ਆਪਣੇ ਘਰ ਦੇ ਵਿੱਚ ਲੁੱਟ ਹੋ ਗਈ, ਚੋਰ 15-20 ਤੋਲੇ ਸੋਨਾ ਲੈ ਗਏ ਤੇ ਗੁਰਿੰਦਰ ਨੂੰ ਮਾਰ ਗਏ। ਤੇ ਉਹਦੀ ਭੂਆ ਆਪਣੇ ਘਰ ਵਾਲੇ ਨੂੰ ਕਹਿੰਦੀ ਹੈ ਵੀ ਚਲੋ ਚੱਲੀਏ, ਵੀ ਆਪਾਂ ਚਾਰ ਬੰਦੇ ਇਕੱਠੇ ਕਰਕੇ ਲੈ ਕੇ ਚੱਲੀਏ, ਇਹ ਨਾ ਹੋਏ ਚੋਰ ਆਪਣੇ ਤੇ ਹਮਲਾ ਕਰ ਦੇ। ਇਹ ਪੁੱਛਣ ਵਾਸਤੇ ਗੁਰਿੰਦਰ ਸਿੰਘ ਦੀ ਭੂਆ ਰੁਪਿੰਦਰ ਕੌਰ ਦੇ ਫੋਨ ਤੇ ਬੈਕ ਕਾਲ ਕਰਦੀ ਹੈ, ਪਰ ਜਦ ਫੋਨ ਨਹੀਂ ਕੋਈ ਚੱਕਦਾ, ਉਹ ਦੁਬਾਰਾ ਕਾਲ ਕਰਦੀ ਹੈ ਤਾਂ ਉਹ ਫੋਨ ਰੁਪਿੰਦਰ ਕੌਰ ਦੇ ਪਿਤਾ ਜੀ ਚੱਕਦੇ ਹੈ। ਉਹ ਕਹਿੰਦੇ, ਭੈਣ ਜੀ ਵੀ ਚੋਰ ਜਾ ਚੁੱਕੇ ਆ, ਵੀ ਤੁਸੀਂ ਆ ਜਾਓ। ਜਦ ਗੁਰਿੰਦਰ ਸਿੰਘ ਦੀ ਭੂਆ ਘਰੇ ਆ ਕੇ ਦੇਖਦੀ ਹੈ ਵੀ ਉੱਥੇ ਰੁਪਿੰਦਰ ਕੌਰ ਖੜੀ ਹੁੰਦੀ ਹੈ ਤੇ ਗੁਰਿੰਦਰ ਸਿੰਘ ਦੀ ਲਾਸ਼ ਜ਼ਮੀਨ ਦੇ ਉੱਤੇ ਪਈ ਹੁੰਦੀ ਹੈ। ਉਹ ਕਹਿੰਦੀ ਇੱਕ ਛੋਟੀ ਜਿਹੀ ਨਿੱਕਰ ਦੇ ਵਿੱਚ ਸੀ, ਵੀ ਇਹਨਾਂ ਨੇ ਮੇਰੇ ਭਤੀਜੇ ਦੀ ਲਾਸ਼ ਦੇ ਉੱਤੇ ਕੱਪੜਾ ਵੀ ਨਹੀਂ ਪਾਇਆ, ਕਫਨ ਵੀ ਨਹੀਂ ਪਾਇਆ। ਤੇ ਨਾਲ ਸੋਫੇ ਦੇ ਉੱਤੇ ਰੁਪਿੰਦਰ ਕੌਰ ਦਾ ਪਿਤਾ ਤੇ ਉਹਦਾ ਦਾਦਾ ਬੈਠੇ ਹੁੰਦੇ ਆ। ਗੁਰਿੰਦਰ ਸਿੰਘ ਦੀ ਭੂਆ ਦਾ ਆਰੋਪ ਹੈ ਕਿ ਪਹਿਲਾਂ ਆਪਣੇ ਪੇਕਿਆਂ ਨੂੰ ਫੋਨ ਕੀਤਾ, ਫਿਰ ਸਾਨੂੰ ਫੋਨ ਕੀਤਾ। ਭਾਵ ਇਹਦੇ ਮਨ ਦੇ ਵਿੱਚ ਕੋਈ ਚੋਰ ਹੈ, ਇਹਦੇ ਮਨ ਦੇ ਵਿੱਚ ਕੁਝ ਕਾਲਾ ਹੈ। ਤੇ ਰੁਪਿੰਦਰ ਕੌਰ ਭੂਆ ਨੂੰ ਕਹਿੰਦੀ ਵੀ ਭੂਆ ਆਪਣੇ ਘਰ ਦੇ ਵਿੱਚ ਲੁੱਟ ਹੋ ਗਈ, ਸਾਰਾ ਸੋਨਾ ਲੈ ਗਏ। ਅੱਗੋਂ ਗੁਰਿੰਦਰ ਸਿੰਘ ਦੀ ਭੂਆ ਰੁਪਿੰਦਰ ਕੌਰ ਨੂੰ ਪੁੱਛਦੀ ਹੈ, ਰੁਪਿੰਦਰ ਕੌਰੇ, ਜੇ ਉਹ 15-20 ਤੋਲੇ ਸੋਨਾ ਲੈ ਗਏ ਆ, ਤੇਰੇ ਗਲ 'ਚ ਪਾਈ ਹੋਈ ਚੈਨ ਕਿਉਂ ਛੱਡ ਗਏ ਤੇ ਤੇਰੇ ਸੱਟਾਂ ਕਿਉਂ ਨਹੀਂ ਲੱਗੀਆਂ?
ਗੁਰਿੰਦਰ ਸਿੰਘ ਨੂੰ ਤਾਂ ਜਾਨੋਂ ਮਾਰ ਗਏ। ਉਹ ਕਹਿੰਦੀ, ਭੂਆ ਜੀ, ਵੀ ਮੈਨੂੰ ਉਹਨਾਂ ਨੇ ਕਮਰੇ 'ਚ ਬੰਦ ਕਰਤਾ ਸੀ, ਜਾਣ ਲੱਗੇ ਕੁੰਡਾ ਖੋਲ ਕੇ ਚਲੇ ਗਏ। ਉੱਥੋਂ ਗੁਰਿੰਦਰ ਸਿੰਘ ਦੀ ਭੂਆ ਦਾ ਮੱਥਾ ਠਣਕਦਾ ਹੈ, ਉਹ ਡਾਕਟਰ ਨੂੰ ਬੁਲਾਉਂਦੀ ਹੈ। ਵੈਸੇ ਜਦ ਆਪਣੇ ਭਤੀਜੇ ਨੂੰ ਹੱਥ ਲਾਉਣ ਲੱਗਦੀ ਹੈ ਤਾਂ ਰੁਪਿੰਦਰ ਕੌਰ ਦੇ ਪਿਤਾ ਜੀ ਕਹਿੰਦੇ, ਹੱਥ ਨਾ ਲਾਓ ਜੀ, ਫਿੰਗਰਪ੍ਰਿੰਟ ਆ ਜਾਣਗੇ। ਤਾਂ ਉਹਦੀ ਭੂਆ ਕਹਿੰਦੀ, ਕੋਈ ਗੱਲ ਨਹੀਂ, ਆ ਜਾਣ ਦੇ ਫਿੰਗਰਪ੍ਰਿੰਟ, ਸਾਡਾ ਤਾਂ ਘਰ ਦਾ ਚਿਰਾਗ ਬੁਝਾਤਾ ਤੁਸੀਂ, ਸਾਡਾ ਤਾਂ ਵੰਸ਼ ਖਤਮ ਕਰਤਾ, ਕੋਈ ਗੱਲ ਨਹੀਂ, ਜੋ ਹੋਏਗਾ ਦੇਖੀ ਜਾਏਗੀ। ਉਹ ਡਾਕਟਰ ਨੂੰ ਜਦ ਬੁਲਾਉਂਦੇ ਆ, ਡਾਕਟਰ ਚੈੱਕ ਕਰਕੇ ਦੱਸਦਾ ਵੀ ਤਕਰੀਬਨ ਤਕਰੀਬਨ ਅੰਦਾਜ਼ਾ ਲਾ ਕੇ ਦੱਸਦਾ 1.5 ਤੋਂ 2 ਘੰਟੇ ਹੋ ਚੁੱਕੇ ਡੈਥ ਹੋਈ ਨੂੰ ਬਾਡੀ ਦੀ। ਜਦ ਇੰਨੀ ਸਾਰੀ ਗੱਲ ਹੁੰਦੀ ਹੈ ਤਾਂ ਉਹਦੇ ਗੁਰਿੰਦਰ ਸਿੰਘ ਦੇ ਮਾਤਾ ਪਿਤਾ ਜੀ ਨੂੰ ਕਾਲ ਕੀਤੀ ਜਾਂਦੀ ਹੈ, ਜੋ ਬਾਹਰ ਦੇ ਮੁਲਕ ਗਏ ਹੋਏ ਸੀ। ਇੱਥੇ ਇਹ ਗੱਲ ਵਰਣਨਯੋਗ ਹੈ, ਉਹਨਾਂ ਦੀ 8 ਤਰੀਕ ਦੀ ਫਲਾਈਟ ਦੀ ਟਿਕਟਾਂ ਬੁੱਕ ਸੀ, ਉਹਨਾਂ ਨੇ 8 ਤਰੀਕ ਨੂੰ ਭਾਰਤ ਪਰਤ ਆਉਣਾ ਸੀ, ਪਰ ਉਹਨਾਂ ਨੂੰ ਦੱਸਿਆ ਨਹੀਂ ਜਾਂਦਾ ਵੀ ਤੁਹਾਡੇ ਪੁੱਤ ਦਾ ਇਦਾਂ ਕਤਲ ਹੋ ਗਿਆ। ਉਹਨਾਂ ਨੂੰ ਇਹ ਦੱਸਿਆ ਜਾਂਦਾ ਹੈ ਵੀ ਤੁਹਾਡਾ ਪੁੱਤ ਬੈਂਕ ਤੋਂ ਆਉਂਦੇ ਹੋਏ ਇੱਕ ਐਕਸੀਡੈਂਟ ਹੋ ਗਿਆ, ਕਿਸੇ ਅਵਾਰਾ ਜਾਨਵਰ ਨਾਲ ਉਹਦਾ ਟਕਰਾ ਗਿਆ ਸਾਧਨ ਤੇ ਉਹਦੀ ਡੈਥ ਹੋ ਗਈ। ਜਦ ਉਹ ਦਿੱਲੀ ਏਅਰਪੋਰਟ ਤੇ ਉਤਰਦੇ ਆ ਤਾਂ ਵੀ ਉਹਨਾਂ ਤੋਂ ਇਹ ਗੱਲ ਲੁਕੋਈ ਜਾਂਦੀ ਹੈ ਵੀ ਇਹ ਨਾ ਹੋਏ ਵੀ ਪੁੱਤ ਤਾਂ ਚਲਾ ਹੀ ਗਿਆ, ਕਿਤੇ ਬਜ਼ੁਰਗਾਂ ਦਾ ਕੋਈ ਨੁਕਸਾਨ ਹੋ ਜੇ। ਜਦ ਉਹ ਫਰੀਦਕੋਟ ਸ਼ਹਿਰ ਪਹੁੰਚ ਜਾਂਦੇ ਹੈ ਤਾਂ ਉਹਨਾਂ ਨੂੰ ਦੱਸਿਆ ਜਾਂਦਾ ਹੈ ਵੀ ਉਹਨਾਂ ਦੀ ਨੂੰਹ ਵੱਲੋਂ ਹੀ ਉਹਨਾਂ ਦੇ ਮੁੰਡੇ ਦਾ ਕਤਲ ਕਰ ਦਿੱਤਾ ਜਾਂਦਾ ਹੈ। ਤੇ ਗੁਰਿੰਦਰ ਜਿਹੜੇ ਦੇ ਪਿਤਾ ਜੀ ਹੈ, ਉਹ ਬਹੁਤ ਹੈਰਾਨ ਪਰੇਸ਼ਾਨ ਹੋ ਜਾਂਦੇ ਹੈ ਵੀ ਜਿਹੜੀ ਨੂੰਹ ਨੂੰ ਮੈਂ ਇੰਨੇ ਲਾਡਾਂ ਪਿਆਰ ਨਾਲ ਰੱਖਿਆ, ਪੁੱਤਾਂ ਵਾਂਗ ਰੱਖਿਆ, ਐਡੀ ਮਹਿੰਗੀ ਗੱਡੀ ਲੈ ਕੇ ਦਿੱਤੀ, ਤੇ ਗੁਰਿੰਦਰ ਸਿੰਘ ਮੋਟਰਸਾਈਕਲ ਤੇ ਜਾਂਦਾ ਤੇ ਨੂੰਹ ਸਕਾਰਪੀਓ ਗੱਡੀ 'ਚ ਘੁੰਮਦੀ ਹੈ, ਸਾਰਾ ਐਸ਼ੋ ਆਰਾਮ ਦਾ ਸਮਾਨ ਦਿੱਤਾ, ਉਹ ਕਿਵੇਂ ਮੇਰੇ ਮੁੰਡੇ ਦਾ ਕਤਲ ਕਰ ਸਕਦੀ ਹੈ? ਜਦ ਅਗਲੇ ਦਿਨ ਪਰਤਾਂ ਖੁੱਲ੍ਹਦੀਆਂ ਤਾਂ ਉਹਨਾਂ ਦੇ ਅੱਖਾਂ ਦੇ ਉੱਤੇ ਪਈ ਪੱਟੀ ਉਤਰ ਜਾਂਦੀ ਹੈ ਵੀ ਭਾਵ ਰੁਪਿੰਦਰ ਕੌਰ ਦਾ ਹਰਕਮਲ ਸਿੰਘ ਦੇ ਨਾਲ ਰਿਲੇਸ਼ਨ ਸੀ। ਤਾਂ ਹਰਕਮਲ ਸਿੰਘ ਉਹਦੇ ਘਰੇ ਆਇਆ ਤੇ ਉਹਨਾਂ ਨੇ ਪੂਰੀ ਸਾਜ਼ਿਸ਼ ਤਿਆਰ ਕਰਕੇ ਜਿਹੜਾ ਵੀ ਗੁਰਿੰਦਰ ਸਿੰਘ ਦਾ ਕਤਲ ਕੀਤਾ। ਹੁਣ ਗੱਲ ਇੱਥੇ ਹੈ ਵੀ ਗੁਰਿੰਦਰ ਦੇ ਮਾਤਾ ਪਿਤਾ ਜੀ ਕਹਿੰਦੇ, ਸਾਡਾ ਤਾਂ ਸਾਰਾ ਕੁਝ ਹੀ ਖਤਮ ਹੋ ਗਿਆ। ਉਹਨਾਂ ਦਾ ਕਹਿਣਾ ਹੈ ਵੀ ਰੁਪਿੰਦਰ ਕੌਰ ਦੇ ਪਿਤਾ ਤੇ ਦਾਦਾ ਤੇ ਹੋਰ ਪਰਿਵਾਰ ਵੀ ਇਸ ਗੱਲ ਦੇ ਵਿੱਚ ਸ਼ਾਮਲ ਹੈ, ਕਿਉਂਕਿ ਉਹਨਾਂ ਨੇ ਵੀ ਸਾਡੇ ਤੋਂ ਗੱਲ ਲੁਕੋਈ। ਉਹਨਾਂ ਦੇ ਕਹਿਣ ਮੁਤਾਬਕ 5 ਤੋਂ 7 ਜਣਿਆਂ ਨੇ ਇਹ ਕਾਰਾ ਕੀਤਾ ਹੈ ਵੀ ਸਭ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਜਦ ਸਭ ਦੇ ਖਿਲਾਫ ਕਾਨੂੰਨੀ ਕਾਰਵਾਈ ਹੋ ਜਾਏਗੀ ਤਦ ਅਸੀਂ ਦਾਹ ਸੰਸਕਾਰ ਕਰਾਂਗੇ। ਵੈਸੇ ਤਾਂ ਦੇਖੋ, ਗੁਰਿੰਦਰ ਦਾ ਤਾਂ ਜੀਵਨ ਲੀਲਾ ਖਤਮ ਹੋ ਗਈ, ਰੁਪਿੰਦਰ ਕੌਰ ਨੇ ਆਪਣਾ ਵੀ ਘਰ ਤਬਾਹ ਕਰ ਲਿਆ, ਹਰਕਮਲ ਸਿੰਘ ਦਾ ਵੀ ਘਰ ਤਬਾਹ ਹੋ ਗਿਆ। ਸਿਰਫ ਇੱਕ ਹਵਸ 'ਚ ਅੰਨੀ ਔਰਤ ਵੱਲੋਂ ਤਿੰਨ ਪਰਿਵਾਰਾਂ ਦੀ ਜ਼ਿੰਦਗੀ ਖਰਾਬ ਕਰ ਦਿੱਤੀ ਗਈ। ਗੁਰਿੰਦਰ ਸਿੰਘ ਦੇ ਪਰਿਵਾਰ ਦੀ, ਜਿਨ੍ਹਾਂ ਦਾ ਵੰਸ਼ ਖਤਮ ਹੋ ਗਿਆ, ਰੁਪਿੰਦਰ ਕੌਰ ਦਾ ਆਪਦਾ ਖੁਦ ਦਾ ਪਰਿਵਾਰ, ਹਰਕਮਲ ਸਿੰਘ ਦਾ ਪਰਿਵਾਰ। ਦੇਖੋ, ਗੁਰਿੰਦਰ ਦਾ ਤਾਂ ਜੀਵਨ ਲੀਲਾ ਖਤਮ ਹੋ ਗਈ, ਰੁਪਿੰਦਰ ਕੌਰ ਨੇ ਆਪਣਾ ਵੀ ਘਰ ਤਬਾਹ ਕਰ ਲਿਆ, ਹਰਕਮਲ ਸਿੰਘ ਦਾ ਵੀ ਘਰ ਤਬਾਹ ਹੋ ਗਿਆ। ਸਿਰਫ ਇੱਕ ਹਵਸ 'ਚ ਅੰਨ੍ਹੀ ਔਰਤ ਵੱਲੋਂ ਤਿੰਨ ਪਰਿਵਾਰਾਂ ਦੀ ਜ਼ਿੰਦਗੀ ਖਰਾਬ ਕਰ ਦਿੱਤੀ ਗਈ। ਗੁਰਿੰਦਰ ਸਿੰਘ ਦੇ ਪਰਿਵਾਰ ਦੀ, ਜਿਨ੍ਹਾਂ ਦਾ ਵੰਸ਼ ਖਤਮ ਹੋ ਗਿਆ, ਰੁਪਿੰਦਰ ਕੌਰ ਦਾ ਆਪਦਾ ਖੁਦ ਦਾ ਪਰਿਵਾਰ, ਹਰਕਮਲ ਸਿੰਘ ਦਾ ਪਰਿਵਾਰ ਜਿਹੜਾ ਸਾਰਾ ਤਹਿਸ ਨਹਿਸ ਹੋ ਗਿਆ। ਇੱਥੇ ਇਹ ਗੱਲ ਵਰਣਨਯੋਗ ਹੈ ਵੀ ਇੰਨੀ ਕਿੰਨੀ ਕੁ ਹਵਸ ਹੋ ਗਈ ਉਹਨੂੰ, ਜੇ ਉਹਨੂੰ ਪ੍ਰੋਬਲਮ ਹੀ ਸੀ, ਉਹ ਗੁਰਿੰਦਰ ਸਿੰਘ ਦੇ ਨਾਲ ਨਹੀਂ ਰਹਿਣਾ ਚਾਹੁੰਦੀ ਤਾਂ ਸਟ੍ਰੇਟ ਫਾਰਵਰਡ ਕਹਿ ਦਿੰਦੀ ਵੀ ਭਾਈ ਮੈਂ ਤੇਰੇ ਨਾਲ ਨਹੀਂ ਰਹਿਣਾ, ਤੂੰ ਮੈਨੂੰ ਤਲਾਕ ਦੇ। ਉਹ ਹਮੇਸ਼ਾ ਜਤਲਾਉਂਦੀ ਹੁੰਦੀ ਸੀ ਗੁਰਿੰਦਰ ਨੂੰ ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ, ਮੈਂ ਆਪਣੇ ਪਿਤਾ ਜੀ ਦੇ ਜਿਹੜਾ ਵੀ ਕਰਕੇ ਵਿਆਹ ਕਰਾਇਆ ਤੇਰੇ ਨਾਲ, ਤੇ ਆਪਣੇ ਪਿਤਾ ਕਰਕੇ ਹੀ ਮੈਂ ਤਲਾਕ ਨਹੀਂ ਦੇ ਸਕਦੀ। ਜੇ ਤੂੰ ਭਾਈ ਪਿਤਾ ਕਰਕੇ ਤਲਾਕ ਨਹੀਂ ਦੇ ਸਕਦੀ ਤਾਂ ਤੂੰ ਕਤਲ ਕਰਨ ਦੇ ਵੀ ਤੈਨੂੰ ਕਿਹਨੇ ਇਜਾਜ਼ਤ ਦਿੱਤੀ? ਸਾਡਾ ਕਾਨੂੰਨ ਜਿਹੜਾ ਹੈ ਵੀ ਇਹ ਲਿਵ ਇਨ ਰਿਲੇਸ਼ਨ ਨੂੰ ਇਜਾਜ਼ਤ ਦਿੰਦਾ ਹੁਣ, ਪਰ ਕਾਨੂੰਨ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ ਵੀ ਤੁਸੀਂ ਕਿਸੇ ਦਾ ਕਤਲ ਕਰ ਦਿਓ। ਸਾਨੂੰ ਸਾਰਿਆਂ ਨੂੰ ਇਸ ਗੱਲ ਸੋਚਣਾ ਪਏਗਾ ਵੀ ਇਹ ਗੱਲਾਂ ਆਮ ਹੈ ਵੀ ਜਿਹੜੇ ਆ ਰਿਲੇਸ਼ਨਸ ਵਾਲੀ, ਲਿਵ ਇਨ ਰਿਲੇਸ਼ਨ ਵਾਲੀਆਂ ਗੱਲਾਂ ਬਣ ਗਈਆਂ ਵੀ ਜਾਂ ਬਾਹਰ ਤੁਹਾਡੇ ਕਿਸੇ ਨਾ ਕਿਸੇ ਨਾਲ ਸੰਬੰਧ ਹੈ, ਪਰ ਇਹ ਚੀਜ਼ਾਂ ਤੁਹਾਡੇ ਘਰ ਖਰਾਬ ਕਰਨਗੀਆਂ ਹੀ ਕਰਨਗੀਆਂ, ਚਾਹੇ ਅੱਜ ਘਰ ਤੁਹਾਡਾ ਖਰਾਬ ਹੋਏ ਚਾਹੇ ਕੱਲ੍ਹ ਖਰਾਬ ਹੋਏ, ਇਹ ਤੁਹਾਡਾ ਨੁਕਸਾਨ ਕਰਨਗੀਆਂ ਹੀ ਕਰਨਗੀਆਂ। ਇਨਸਾਨ ਨੂੰ ਆਪਣਾ ਕਰੈਕਟਰ ਸੱਚਾ ਸੁੱਚਾ ਰੱਖਣਾ ਚਾਹੀਦਾ ਹੈ। ਜਿਹਦੇ ਨਾਲ ਤੁਹਾਡਾ ਮਨ ਮਿਲਦਾ, ਜਿਹਦੇ ਨਾਲ ਤੁਹਾਡਾ ਪਿਆਰ ਹੈ, ਤੁਹਾਨੂੰ ਵਿਆਹ ਹੀ ਉਹਦੇ ਨਾਲ ਕਰਨਾ ਚਾਹੀਦਾ ਹੈ। ਆਪਣੇ ਮਾਂ-ਬਾਪ ਦੇ ਪ੍ਰੈਸ਼ਰ ਹੇਠ ਆ ਕੇ ਕਦੇ ਇਹੋ ਜਿਹਾ ਸਟੈਪ ਨਹੀਂ ਲੈਣਾ ਚਾਹੀਦਾ। ਉਹ ਘਰ ਕਦੇ ਨਹੀਂ ਵਸਦੇ ਜਿਹੜੇ ਜੀਵਨ ਸਾਥੀ ਦੇ ਵਿੱਚ ਪਿਆਰ, ਇਤਫਾਕ, ਵਿਸ਼ਵਾਸ ਨਹੀਂ ਹੈ। ਬਾਕੀ ਹੁਣ ਤੁਸੀਂ ਦੱਸਣਾ ਹੈ ਵੀ ਜਿਹੜੀ ਇਹ ਜਿਹੀ ਵਿਸ਼ਵਾਸਘਾਤ ਕਰਨ ਵਾਲੀ ਔਰਤ ਹੈ, ਉਹਨਾਂ ਨੂੰ ਆਪਾਂ ਕਿਸ ਨਾਂ ਨਾਲ ਬੁਲਾਵਾਂਗੇ ਤੇ ਉਹਨਾਂ ਲਈ ਕੀ ਸਜ਼ਾ ਬਣਦੀ ਹੈ, ਕੀ ਉਹਨਾਂ ਦਾ ਅੰਤ ਹੋਣਾ ਚਾਹੀਦਾ ਹੈ, ਜਿਨ੍ਹਾਂ ਨੇ ਕਈਆਂ ਦੇ ਘਰ ਤਬਾਹ ਕਰਤੇ। ਰੁਪਿੰਦਰ ਕੌਰ ਇੱਕ ਨਹੀਂ, ਸਾਡਾ ਸਮਾਜ ਰੁਪਿੰਦਰ ਕੌਰਾਂ ਨਾਲ ਭਰਿਆ ਪਿਆ ਹੈ। ਅਸੀਂ ਕਿਸੇ ਤੇ ਉਂਗਲ ਨਹੀਂ ਚੱਕ ਰਹੇ, ਪਰ ਹਰ ਔਰਤ ਨੂੰ ਰੁਪਿੰਦਰ ਕੌਰ ਦੀ ਕਹਾਣੀ ਤੋਂ ਸਿੱਖ ਲੈਣੀ ਚਾਹੀਦੀ ਹੈ, ਵੀ ਸਿੱਖਣਾ ਚਾਹੀਦਾ ਵੀ ਭਾਵ ਅੰਤ ਇਹੀ ਹੈ ਵੀ ਪੁਰਾਣੇ ਸਮੇਂ 'ਚ ਕਹਿੰਦੇ ਸੀ ਮਾੜੇ ਕੰਮ ਕਾ ਮਾੜਾ ਨਤੀਜਾ। ਸੋ ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਆਪਣਾ ਜੀਵਨ ਸਾਥੀ ਚੁਣਨ ਲੱਗੇ ਆਪਣਾ ਫੈਸਲਾ ਆਪ ਕਰ ਲਓ, ਜੇ ਤੁਸੀਂ ਮਾਂ-ਬਾਪ ਦਾ ਫੈਸਲਾ ਨਹੀਂ ਮੰਨ ਸਕਦੇ। ਵੈਸੇ ਤੁਹਾਡੇ ਮਾਂ-ਬਾਪ ਤੁਹਾਡੇ ਲਈ ਭਲਾ ਹੀ ਸੋਚਦੇ ਹੈ, ਚੰਗਾ ਘਰ ਪਰਿਵਾਰ ਲੱਭਦੇ ਹੈ, ਪਰ ਜੇ ਤੁਸੀਂ ਨਹੀਂ ਕਰ ਸਕਦੇ ਤਾਂ ਉਸ ਸਮੇਂ ਸਟੈਪ ਲਓ ਵਿਆਹ ਤੋਂ ਪਹਿਲਾਂ। ਪਰ ਜੇ ਤੁਸੀਂ ਵਿਆਹ ਤੋਂ ਪਹਿਲਾਂ ਨਹੀਂ ਸਟੈਪ ਲਿਆ, ਫਿਰ ਤੁਸੀਂ ਅੱਖਾਂ ਬੰਦ ਕਰਕੇ ਆਪਣੇ ਮਾਂ-ਬਾਪ ਦੇ ਫੈਸਲੇ ਦੇ ਉੱਤੇ ਫੁੱਲ ਚੜ੍ਹਾ ਦਿਓ, ਤਾਂ ਕਿ ਤੁਹਾਡਾ ਆਪਣਾ ਪਰਿਵਾਰ ਰੁਪਿੰਦਰ ਕੌਰ ਦੇ ਪਰਿਵਾਰ ਦੇ ਉੱਤੇ ਥੂ ਥੂ ਹੋ ਰਹੀ ਹੈ। ਹਰ ਬੰਦਾ ਉਹਨਾਂ ਦੀ ਪਰਵਰਿਸ਼ ਨੂੰ ਗਾਲ ਕੱਢ ਰਿਹਾ ਹੈ, ਉਹਦੀ ਰੁਪਿੰਦਰ ਕੌਰ ਦੀ ਮਾਂ ਦੀ ਕੁੱਖ ਨੂੰ ਗਾਲ ਕੱਢ ਰਿਹਾ ਹੈ ਵੀ ਕਿਹੋ ਜਿਹੀ ਉਹ ਮਾਂ ਹੈ ਜਿਹਨੇ ਇਹੋ ਜਿਹੀ ਕਾਤਲ ਧੀ ਜੰਮੀ ਹੈ, ਜਿਹਨੇ ਪੰਜ ਭੈਣਾਂ ਦੇ ਭਰਾ ਦਾ ਪੁੱਤ ਖਾ ਗਈ।
ਇਹਨਾਂ ਗੱਲਾਂ ਦੇ ਨਾਲ ਸਾਡਾ ਸਮਾਜ ਗਲਤਾਨਿਆ ਜਾ ਰਿਹਾ ਹੈ, ਨਿਘਾਰ ਵੱਲ ਸਾਡਾ ਸਮਾਜ ਜਾ ਰਿਹਾ ਹੈ। ਸਾਨੂੰ ਸਾਰਿਆਂ ਨੂੰ ਉਪਰਾਲਾ ਕਰਨ ਦੀ ਲੋੜ ਹੈ ਵੀ ਜਿਹੜੀਆਂ ਚੀਜ਼ਾਂ ਇਹ ਟੀਵੀ ਦੇ ਵਿੱਚ ਵੈਬ ਸੀਰੀਜ਼ 'ਚ ਆਉਂਦੀਆਂ, ਉਹ ਅਸਲੀਅਤ ਨਹੀਂ। ਅਸਲੀਅਤ ਉਹੀ ਹੈ ਜੋ ਸਾਡੇ ਸਮਾਜ ਦੇ ਵਿੱਚ ਤੁਹਾਡੀ ਅੱਖਾਂ ਦੇ ਸਾਹਮਣੇ ਚੱਲ ਰਿਹਾ ਹੈ। ਇਹ ਟੀਵੀਆਂ 'ਚ ਹੀ ਹੁੰਦਾ ਹੈ ਵੀ ਕਤਲ ਕਰਕੇ ਬੰਦਾ ਬਚ ਜਾਂਦਾ ਹੈ, ਉਰੇ ਪੁਲਿਸ ਨਹੀਂ ਬਚਣ ਦਿੰਦੀ। ਹੁਣ ਰੁਪਿੰਦਰ ਕੌਰ ਦੀ ਬਾਕੀ ਜ਼ਿੰਦਗੀ ਜੇਲ੍ਹ ਦੇ ਵਿੱਚ ਬੀਤੇਗੀ। ਹਰਕਮਲ ਸਿੰਘ ਹਾਲ ਤੱਕ ਗ੍ਰਿਫਤ ਤੋਂ ਫਰਾਰ ਹੈ, ਉਹਦੀ ਵੀ ਜ਼ਿੰਦਗੀ ਜੇਲ੍ਹ 'ਚ ਬੀਤੇਗੀ। ਰੁਪਿੰਦਰ ਕੌਰ ਦੇ ਤਾਂ ਪਰਿਵਾਰ ਦੇ ਉੱਤੇ ਥੂ ਥੂ ਹੋ ਗਈ, ਗੁਰਿੰਦਰ ਸਿੰਘ ਦਾ ਪਰਿਵਾਰ ਸਾਰੀ ਉਮਰ ਤਿਲ ਤਿਲ ਮਰੇਗਾ। ਉਸ ਐਡੀ ਵੱਡੀ ਕੋਠੀ ਨੂੰ, ਗੱਡੀਆਂ ਨੂੰ ਦੇਖ ਕੇ ਉਹ ਹਰ ਰੋਜ਼ ਮਰਨਗੇ ਵੀ ਜਿਹੜੀ ਕੋਠੀ ਉਹਨਾਂ ਦਾ ਪੁੱਤ ਖਾ ਗਈ। ਉਹਦੇ ਬੁੱਢੇ ਮਾਂ-ਬਾਪ ਤੇ ਤਰਸ ਆਉਂਦਾ ਹੈ, ਜਿਵੇਂ ਕੁਝ ਸਮਾਂ ਪਹਿਲਾਂ ਸਿੱਧੂ ਮੂਸੇਵਾਲੇ ਨਾਲ ਹੋਇਆ ਸੀ ਵੀ ਉਹਨਾਂ ਦਾ ਪੁੱਤ, ਜਵਾਨ ਪੁੱਤ ਚਲਾ ਗਿਆ ਸੀ। ਸਿੱਧੂ ਮੂਸੇਵਾਲੇ ਦੇ ਮਾਂ-ਬਾਪ ਤੇ ਤਰਸ ਆਉਂਦਾ ਸੀ ਵੀ ਇਸ ਬੁਢਾਪੇ ਵੇਲੇ ਉਹ ਕੀ ਕਰਨਗੇ, ਕਿਹਦੇ ਸਹਾਰੇ ਜ਼ਿੰਦਾ ਰਹਿਣਗੇ। ਉਹੀ ਕੰਮ ਅੱਜ ਗੁਰਿੰਦਰ ਸਿੰਘ ਨਾਲ ਹੋ ਗਿਆ। ਉਹਦੇ ਮਾਂ-ਬਾਪ ਕਿਸ ਸਹਾਰੇ ਰਹਿਣਗੇ? ਉਹ ਤਾਂ ਇਸ ਗੱਲ ਨੂੰ ਅਫਸੋਸ ਕਰਦੇ ਹੋਣੇ, ਕਿਉਂ ਅਸੀਂ ਬਾਹਰ ਦੇ ਮੁਲਕ ਰਹਿਣ ਗਏ, ਵੀ 8 ਤਰੀਕ ਦੀ ਬਜਾਏ ਜੇ ਉਹ ਪਹਿਲਾਂ ਆ ਜਾਂਦੇ ਤਾਂ ਸ਼ਾਇਦ ਉਹਨਾਂ ਦੇ ਪੁੱਤ ਦੀ ਜਾਨ ਬਚ ਜਾਂਦੀ, ਕਿਉਂਕਿ ਜੇ ਘਰ ਦੇ ਵਿੱਚ ਸੱਸ ਸਹੁਰਾ ਹੁੰਦੇ, ਸ਼ਾਇਦ ਹਰਕਮਲ ਸਿੰਘ ਨਾ ਆਂਦਾ ਤੇ ਉਹਨਾਂ ਦੀ ਪੁੱਤ ਦੀ ਜਾਨ ਬਚ ਜਾਂਦੀ। ਜੋ ਅੱਜ ਦਾ ਸਮਾਂ, ਆਪਾਂ ਆਪਣੀ ਔਰਤ ਨੂੰ ਘਰੇ ਬੰਦ ਤਾਂ ਕਰਕੇ ਰੱਖ ਨਹੀਂ ਸਕਦੇ, ਉਹਨੂੰ ਆਪਾਂ ਬਾਹਰ ਵੀ ਕੱਢਣਾ ਹੈ, ਉਹਨੇ ਬਾਹਰ ਵੀ ਜਾਣਾ ਹੈ, ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਕੰਮ ਵੀ ਕਰਨਾ ਹੈ। ਪਰ ਗੱਲ ਹੈ ਵੀ ਇੱਕ ਬੌਂਡਿੰਗ, ਇੱਕ ਰਿਸ਼ਤਾ ਪਿਆਰ ਦਾ ਬਣਾ ਕੇ ਰੱਖੋ, ਇਤਫਾਕ ਰੱਖੋ ਇੱਕ ਦੂਜੇ ਨਾਲ। ਕੋਈ ਤੁਹਾਡੇ ਦਿਲ ਦੀ ਗੱਲਬਾਤ ਹੈ ਤਾਂ ਖੁੱਲ੍ਹ ਕੇ ਡਿਸਕਸ ਕਰਿਆ ਕਰੋ ਵੀ ਭਾਈ ਮੈਨੂੰ ਤੇਰੇ ਤੋਂ ਇਹ ਪ੍ਰੋਬਲਮ ਹੈ। ਛੋਟੀ ਛੋਟੀ ਗੱਲਾਂ ਦੇ ਨਾਲ ਤੁਹਾਡੇ ਘਰ ਦੇ ਰਿਸ਼ਤੇ ਤਰੇੜਾਂ ਆ ਰਹੀਆਂ, ਜੋ ਬਾਅਦ ਚੋਂ ਵੱਡਾ ਰੂਪ ਲੈ ਲੈਂਦੀ ਹੈ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਵੀ ਆਪਣੇ ਘਰ ਵੱਲ ਪਹਿਲਾਂ ਦੇਖੋ ਤੇ ਆਪਣੇ ਘਰ, ਆਪਣੇ ਪਰਿਵਾਰ, ਆਪਣੇ ਬੱਚਿਆਂ ਬਾਰੇ ਸੋਚ ਕੇ ਆਪਣੇ ਪਰਿਵਾਰ ਦੇ ਵਿੱਚ ਹੀ ਰਹਿਣਾ ਸਿੱਖੋ। ਧੰਨਵਾਦ ਸਾਥੀਓ।